ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਜੀ? ਅਸੀਂ ਠੀਕ ਹਾਂ ਜੀ, ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਹੈਗਾ ਜੀ ਛੁੱਟੀ ਦਾ ਦਿਨ ਤੇ ਮੱਕੀ ਦੀ ਰੋਟੀ ਖਾਣ ਨੂੰ ਦਿਲ ਕਰ ਰਿਹਾ ਸੀ ਤੇ ਮੈਂ ਮੈਡਮ ਨੂੰ ਕਿਹਾ ਵੀ ਸਾਗ ਬਣਾਓ। ਸਾਡੇ ਸਾਗ ਅੱਜ ਲੱਗਾ ਲਾਸਟ ਵਾਰੀ ਦਾ, ਛੱਤ ਦੇ ਉੱਤੇ ਪੋਟਾਂ ਦੇ ਵਿੱਚ ਲਾਇਆ ਹੋਇਆ ਸੀ ਤੇ ਉਹ ਹੁਣ ਤੋੜ ਲੈਣਾ ਜਾਂ ਪੁੱਟ ਲੈਣਾ, ਜਿੱਦਾਂ ਵੀ ਕਰਦੇ ਦੇਖਦੇ ਹਾਂ। ਤੇ ਛੱਤ ਦੇ ਉੱਤੇ ਆ ਗਏ ਅਸੀਂ ਆਪਣੀ ਬਗੀਚੀ 'ਚ ਤੇ ਮੈਂ ਕਿਹਾ ਸਾਗ ਬਣਾਓ ਤੇ ਨਾਲ ਖਾਂਦੇ ਹਾਂ ਮੱਕੀ ਰੋਟੀ ਬਹਿ ਕੇ ਤਸੱਲੀ ਨਾਲ। ਹਰ ਹਫ਼ਤੇ ਦੌੜ ਭੱਜ ਰਹਿੰਦੀ ਹੈ, ਸਵੇਰੇ ਫਟਾਫਟ ਦਫ਼ਤਰ ਜਾਓ, ਸ਼ਾਮੀ ਆ ਜਾਓ। ਤੇ ਮੈਂ ਕਿਹਾ ਚਲੋ ਛੁੱਟੀ ਮਨਾਉਂਦੇ ਹਾਂ ਤੇ ਆ ਜਾਓ, ਸਾਗ ਬਣਾ ਕੇ ਨਾਲੇ ਖਾਂਦੇ ਹਾਂ, ਨਾਲੇ ਤੁਸੀਂ ਵੀ ਖਾਇਓ ਜੀ। ਮਿਲਦੇ ਹਾਂ ਜੀ ਫਿਰ। ਹੈਲੋ ਮੈਡਮ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਠੀਕ ਠਾਕ ਹੋ? ਆ ਜਾਓ, ਅੱਜ ਤੁਹਾਨੂੰ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ, ਨਹੀਂ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਬਣਾ ਕੇ ਖਵਾਉਂਦੇ ਹਾਂ, ਘਰ ਦਾ ਵੀ ਜਾਂਦੀ ਵਾਰ ਦਾ।
ਘਰ ਦਾ ਪੋਟਾਂ 'ਚ ਲਾਇਆ ਹੋਇਆ ਜਾਂਦੀ ਵਾਰ ਦਾ।
ਤੇ ਦਿਲ ਨਹੀਂ ਕਰਦੇ ਪੱਟਣ ਨੂੰ, ਪਰ ਆਹ ਸਾਡੀਆਂ ਵੇਲਾਂ ਬੀਜੀਆਂ ਵਾ, ਇਹ ਇਹ
ਵਿੱਚ ਬੇਲਾਂ ਲਾਈਆਂ ਹੋਈਆਂ, ਦੇਖੋ ਬੇਲ ਵੀ ਸਾਡੀ ਹੋ ਗਈ ਇੱਕ ਤੋਰੀਆਂ ਦੀ, ਦੋ ਆ।
ਦੋ ਹੈ ਵਾਹ ਵਾ।
ਹਾਂ,
ਤੇ ਜੇ ਇਹਨੂੰ ਨਹੀਂ ਪੱਟਦੇ ਤੇ ਇਹਨੂੰ ਪੈਣ ਲੱਗ ਪਿਆ ਉੱਤੇ ਨਾ ਤੇਲਾ ਜਿਹਾ, ਉਹਦੇ ਕਰਕੇ ਸਾਡੀਆਂ ਵੇਲਾਂ ਖਰਾਬ ਹੋ ਜਾਣੀਆਂ। ਤਾਂ ਅੱਜ ਛੁੱਟੀ ਸੀ, ਅਸੀਂ ਸੋਚਿਆ ਚਲੋ ਸਾਗ ਬਣਾਉਂਦੇ ਆ, ਨਾਲੇ ਬਣਾਵਾਂਗੇ ਮੱਕੀ ਦੀ ਰੋਟੀ।
ਨਾਲੇ ਖਾਂਦੇ ਮੱਕੀ ਦੀ ਰੋਟੀ ਬਹਿ ਕੇ ਤਸੱਲੀ ਨਾਲ,
ਤੇ ਦੌੜ ਭੱਜ ਲੱਗੀ ਹੋਈ ਹੈ ਜ਼ਿੰਦਗੀ ਦੇ ਵਿੱਚ, ਟਾਈਮ ਇੰਨਾ ਲੱਗਦਾ ਨਹੀਂ ਹੈ। ਤੇ ਅੱਜ ਛੁੱਟੀ ਸੀ, ਅੱਜ ਹੈ ਵੀ ਫ੍ਰੀ ਸੀ, ਸੋਚਿਆ ਚਲੋ ਅੱਜ ਤੁਹਾਡੇ ਨਾਲ ਨਾਲੇ ਇੱਕ ਵਲੌਗ ਸਾਂਝਾ ਕਰ ਲੈਂਦੇ ਆ,
ਨਾਲੇ ਸਾਗ ਬਣ ਜਾਣਾ ਗੱਲਾਂ ਬਾਤਾਂ 'ਚ।
ਨਾਲੇ ਸਾਗ ਬਣ ਜਾਣਾ। ਆਏ ਅਜੇ ਗੰਦਲਾਂ ਹੋਣੀਆਂ ਸੀ ਹਨਾ।
ਕੋਈ ਨਹੀਂ, ਫਿਰ ਉਹ ਬੇਲਾਂ ਮਰਨੀਆਂ ਨਾ ਵਿੱਚ ਹੁਣ ਪੋਟ ਦੇ ਵਿੱਚ। ਚਲੋ ਕੋਈ ਨਹੀਂ, ਗੰਦਲਾਂ ਵਾਲਾ ਫਿਰ ਗੰਦਲਾਂ ਵਾਲਾ ਖਾਧਾ ਹੀ ਹੈ ਇਹ ਵੀ।
ਹਮ।
ਚਲੋ ਹੁਣ ਜਾਂ
ਇਹ ਹੁਣ ਪਤਾ ਨਹੀਂ ਪੱਤੇ ਦਾ ਕਿੱਦਾਂ ਦਾ ਬਣਦਾ, ਪੱਤੇ ਪੱਤੇ ਦਾ
ਹੂੰ ਚਲੋ ਹੈ ਆਹੋ, ਜੜ ਤੇ ਹੈ ਹੀ ਨਹੀਂ ਤੇ ਲੇਕਿਨ ਵਧੀਆ ਹੋ ਗਿਆ ਉੱਦਾਂ।
ਜੜ੍ਹਾਂ ਤਾਂ ਹੈ ਹੀ ਨਹੀਂ ਜਮਾਂ ਹੀ ਇਹਨਾਂ ਦੀਆਂ, ਜੜ੍ਹਾਂ ਹੈ ਹੀ ਨਹੀਂ। ਬਹੁਤ ਸੋਹਣਾ ਹੋ ਗਿਆ।
ਕਿੰਨੇ ਕੁ ਦਿਨ ਲਾ ਹੋਏ? ਦਸ ਕੁ ਦਿਨ, ਦਸ ਪੰਦਰਾਂ ਦਿਨ, ਵੀਹਾਂ ਕੁ ਦਿਨਾਂ ਦੇ ਵਿੱਚ ਵਿੱਚ ਹੋ ਗਿਆ ਜੀ।
ਵੇਲਾਂ ਹੋਰ ਵੀ ਬੀਜੀਆਂ ਸੀ ਤੇ ਤੁਸੀਂ ਉਹ ਨਹੀਂ ਉੱਗੀਆਂ ਨਾ।
ਵਿੱਚ ਦੇਖ ਲੈਣੀ ਆ, ਕੋਈ ਪੱਟੀ ਨਾ ਜਾਵੇ।
ਨਹੀਂ, ਵੇਲਾਂ ਤੇ ਬਹੁਤ ਬੀਜੀਆਂ ਸੀ ਆਪਾਂ, ਪਰ ਉੱਗੀਆਂ ਨੀ।
ਹਾਂ, ਮੈਂ ਕਿਹਾ ਪੱਟੀ ਨਾ ਜਾਵੇ। ਤੇ ਸਾਗ ਸਾਡਾ ਇਧਰੋਂ ਪੁੱਟਣਾ ਜਾਂ ਥੋੜਾ ਜਿਹਾ ਉਧਰ ਵੀ ਹੈਗਾ, ਉਹ ਆਪਣੇ ਨਿੰਬੂਆਂ ਦੇ ਬੂਟੇ 'ਚ ਲਾਇਆ।
ਜੇ ਉਹ 'ਚ ਤੇਲਾ ਨਹੀਂ ਪੈਣ ਦਿਆ ਉਹਨਾਂ ਕੁ ਰਹਿਣ ਦਿੰਦੇ ਇੰਨਾ,
ਮੈਂ ਕਹਿੰਦਾ ਉਹ ਵੀ ਪੁੱਟ ਲਓ ਇੱਕੋ ਵਾਰੀ, ਫਿਰ ਉਹੀ ਬਚਿਆ ਥੋੜਾ ਜਿਹਾ, ਫਿਰ ਇੱਕੋ ਵਾਰੀ ਬਣਾ ਲਓ ਹੁਣ ਜਿਹੜਾ ਦੋ ਬਣੇਗਾ ਜਿੰਨਾ ਥੋੜਾ ਬਹੁਤਾ। ਹੂੰ ਆਹੋ, ਇਹ ਇਹ ਇੱਥੇ ਕਿ ਬੇਲਾਂ ਹੋਰ ਵੀ ਲਾਈਆਂ ਮੈਂ ਕਿਹਾ ਖਿਆਲ ਨਾਲ ਜਰਾ।
ਦੇਖ ਲੈਂਦੇ ਆ। ਨਹੀਂ ਨਹੀਂ ਹੈਗੀ, ਉਹ ਹੀ ਉੱਗੀਆਂ ਦੋਵੇਂ।
ਹੂੰ ਤੇ ਆਹ ਸੀਗੀਆਂ ਜੀ ਸਾਡੀਆਂ ਦੋ ਬੇਲਾਂ, ਤੇ ਮੈਂ ਤੁਹਾਨੂੰ ਕਲੋਜ਼ ਕਰਕੇ ਦਿਖਾ ਰਿਹਾ। ਇਹ ਫਿਰ ਮਰ ਜਾਣੀਆਂ ਸੀ ਇਹਦੇ ਵਿੱਚ, ਇਹਨਾਂ ਨੂੰ ਵੀ ਹੁਣ ਧੁੱਪ ਛਾਂ ਚਾਹੀਦੀ ਹੈ।
ਆਹ ਬੂਟਾ ਨਾ ਪੱਟਿਓ, ਆਹ ਚਲਾਈ ਦਾ ਗਰਮੀਆਂ ਵਾਲਾ ਸਾਗ ਹੋ ਜਾਊਗਾ,
ਇਹ ਚਲਾਈ ਦਾ ਬੂਟਾ ਵੀ ਆ, ਦੇਖੋ ਅਸੀਂ ਇੱਕ ਬੂਟਾ ਬਚਾ ਰਹੇ ਹਾਂ, ਇਹ ਤੋਂ ਹੀ ਫਿਰ ਚਲਾਈ ਦਾ ਸਾਗ ਵੀ ਖਾਣਾ ਜੀ।
ਗਰਮੀਆਂ ਵਾਲਾ।
ਬਾਕੀ ਕੱਖ ਪਤਾਣਾ ਕੱਢ ਦਿਓ ਜਿਹੜਾ ਕੱਢਣਾ ਉਹ, ਆਹ ਬੂਟਾ ਬਚਾ ਲਿਓ।
ਹਾਂ ਠੀਕ ਹੈ ਜੀ।
ਹੈਂ,
ਆਹ ਹੈਗੀ ਸਾਡੇ ਪਾਲਕ ਜੀ, ਤੇ ਇਹ ਵੀ ਜਾਂਦੀ ਬਾਹਰ ਦੀ ਹੈ, ਨਿਸਰਨ ਦੀ ਹੈ। ਦੇਖੋ
ਕਿਤੇ ਕਿਤੇ ਬੱਚੇ ਬੂਟੇ ਤੇ ਹੁਣ ਇਹ ਜਾਂਦੀ ਵਾਰ ਦਾ ਇਦਾਂ ਹੀ ਹੁੰਦਾ ਵਾ ਮਾੜਾ ਮੋਟਾ ਹੀ।
ਤੇ ਕਿੱਲੇ ਕਿੱਲੇ ਬਚੇ ਆ ਬੂਟੇ ਆ, ਦੇਖੋ ਕੱਲੇ ਕੱਲੇ। ਤੇ ਪਾਟੀ ਲੈਣੀ ਸੀ ਮੈਂ ਕਹਿੰਦਾ ਬੈਗਾਂ ਦੇ ਵਿੱਚ ਕੁਝ ਹੋਰ ਲਾ ਦਿਓ।
ਨਹੀਂ ਨਹੀਂ, ਇੱਕ ਅੱਧੀ ਵਾਰੀ ਫੇਰ ਮਾੜਾ ਬੈਗਾਂ 'ਚ ਲਾ ਦੋ ਤੁਸੀਂ ਲਾਉਣਾ ਉਦਾਂ ਤੇ
ਹੂੰ ਆਹ ਦੇਖੋ ਸਾਡੀਆਂ ਭੂਕਾਂ ਵੀ ਇਹ ਵੀ ਪਾ ਲੈਣੀਆਂ ਸਾਗ ਚ ਕਿਹੜੀ ਕਿੰਨੀਆਂ ਹੋਈਆਂ।
ਉਰਾ ਪਰਾ ਪਾ ਕੇ ਬਣਾਉਣਾ ਪੈਣਾ ਹੁਣ ਥੋੜਾ ਸਾਰਾ ਹੀ।
ਤੇ
ਸਾਗ ਆਪਾਂ ਤੋੜ ਲਿਆ ਸੀ, ਆ ਥੋੜੇ ਜਿਹੇ ਛੋਲੇ ਪੱਟ ਲਏ ਸੀ ਛੋਲਿਆਂ ਦਾ, ਚਣੇ ਬੀਜੇ ਸੀ ਨਾ, ਇਹ ਵੀ ਪੈ ਜਾਂਦੇ ਕਹਿੰਦੇ ਵਿੱਚ। ਥੋੜੀਆਂ ਭੂਕਾਂ ਤੋੜ ਲਈਆਂ, ਮੈਂ ਪਾਲਕ ਤੋੜ ਲੈਂਦੀ ਹੈ। ਹੁਣ ਮੈਂ ਇਹਨੂੰ ਕਰਾਂਗੀ ਸਾਫ਼। ਆ ਆ ਬੇਲ ਪਤਾ ਨਹੀਂ ਕਾਹਦੀ ਸੀ ਇਹ, ਕਿੱਥੇ ਉੱਗੀ ਸੀ ਏਡੀ ਵੱਡੀ ਬੇਲ।
ਪੜਤੀ ਮੈਂ ਵਿੱਚੇ ਉਹ ਇਕੱਠੇ ਕੱਲਾ ਕੱਲਾ ਦਾਣਾ ਨਾ ਪੱਟਿਆ ਨਾ, ਉੱਗ ਜਾਣੀ ਹੈ, ਉੱਗ ਜਾਣੀ।
ਇਹ ਉੱਗ ਜੂਗੀ ਹੁਣ? ਉੱਗ ਜਾਣੀ ਆ। ਹਾਏ, ਕਾਹਦੀ ਹੋ ਗਈ ਇਹ?
ਮੈਂ ਸ਼ੁਰੂ ਚ ਕਿਹਾ ਵੀ ਸੀ ਚਲੋ ਵੀ ਬੇਲ, ਪਰ ਕੋਈ ਨਹੀਂ, ਬੇਲ ਪੱਟੀ ਗਈ, ਕੋਈ ਨਹੀਂ।
ਨਹੀਂ, ਇਹ ਇਹ ਇਧਰੋਂ ਲਿਆਂਦਾ ਪੱਟ ਕੇ ਮੈਂ ਇਧਰੋਂ।
ਕਿੱਧਰੋਂ?
ਆਹ ਦੇਖੋ, ਇਹ ਨੁਕਸਾਨ ਹੋ ਚੱਲਿਆ ਸੀ ਕਿੱਦਾਂ ਬੱਚਿਆਂ ਵਾਂਗੂ ਅਸੀਂ ਬੇਲਾਂ ਨੂੰ ਪਹਿਲਾਂ ਲਾਈਆਂ ਤੇ ਦੇਖਣ ਦਾ ਇਹ ਰੋਜ਼ ਦੇਖੀ ਦੀਆਂ ਕਿ ਬੇਲਾਂ ਉੱਗਣ ਨਹੀਂ ਦਈਆਂ। ਜੇ ਵਿਚਾਰੀ ਉੱਗੀ ਉੱਗੀ ਦੇਖੋ ਕਿੱਡੀ ਹੋਈ ਸੀ, ਤੇ ਇਹ ਦੇਖੀ ਨਹੀਂ ਮੈਂ, ਇੱਧਰ ਸਾਗ ਪੱਟ ਲਿਆਂਦਾ। ਤੇ ਹੁਣ ਪਹਿਲਾਂ ਇਹਨੂੰ ਲਾਇਓ।
ਮੈਡਮ ਨੇ ਸਾਗ ਪੱਟੇ ਨਾਲ ਬੇਲ ਵੀ ਪੱਟਤੀ ਸੀ, ਉਹ ਮੈਂ ਹੁਣ ਲਾਇਆ ਆ। ਤੇ ਇੱਧਰ ਸਾਗ ਜਿਹੜਾ ਉਹ ਵੀ ਸਾਫ਼ ਹੋ ਗਿਆ ਕਰਕੇ ਪੱਤਾ ਪੱਤਾ ਜਿਹੜਾ ਜੋ ਵੀ ਹੈ ਸਾਰਾ ਸਾਫ਼ ਕਰ ਲਿਆ। ਹਾਂਜੀ ਮੈਡਮ ਜੀ, ਅੱਗੇ ਕੀ ਪ੍ਰੋਗਰਾਮ ਅੱਗੇ ਹੁਣ?
ਹਾਂਜੀ, ਸਾਗ ਹੋ ਗਿਆ ਸਾਫ਼। ਹੁਣ ਅਗਲਾ ਪ੍ਰੋਗਰਾਮ ਇਹ ਹੈ ਵੀ ਸਾਗ ਜਿਹੜਾ ਸੀ ਉਰਾ ਪਰਾ ਹੀ ਸਾਰਾ ਕੁਛ ਹੀ ਮੈਂ ਭੂਕਾਂ ਵਗੈਰਾ ਪਿਆਜ਼ਾਂ ਦੀਆਂ, ਚਣੇ ਹੀ ਉਹ ਥੋੜੇ ਥੋੜੇ ਜਿਹੇ, ਸਾਰਾ ਕੁਛ ਸਾਫ਼ ਕਰਕੇ ਰੱਖ ਲਿਆ ਵਾ।
ਹੂੰ
ਹੁਣ ਮੈਂ ਲੱਗੀ ਆ ਧੋਣ ਤੇ ਪਾਣੀ ਉਹ ਰੱਖਿਆ ਹੋਇਆ ਭਰ ਲਿਆ ਸੀਗਾ ਆਪਾਂ।
ਠੀਕ ਹੈ। ਪਾਣੀ ਭਰ ਲਿਆਂਦਾ, ਦੋ ਬਾਲਟੀ ਇੱਕ ਤੇ ਇੱਕ ਪਤੀਲਾ ਭਰ ਲਿਆਂਦਾ।
ਸਾਗ ਸਾਫ਼ ਹੋ ਗਿਆ ਵਾ ਆਪਣਾ, ਤੇ ਹੁਣ ਪਾਣੀ ਵੀ ਭਰ ਕੇ ਧਰ ਦਿੱਤਾ ਸੀਗਾ। ਉੱਪਰ ਭਰ ਲਿਆ ਸੀ ਪਾਣੀ ਪਾਈਪ ਲਾ ਕੇ, ਕਿਉਂਕਿ ਟੂਟੀ ਦੇ ਉੱਪਰ ਲੱਗੀ ਨਹੀਂ ਹੋਈ, ਟੈਂਪਰੇਰੀ ਕੰਮ ਹੈ ਉੱਪਰ ਸਾਡਾ।
ਆਹ ਪਾਣੀ ਰੱਖ ਲਿਆ। ਨਹੀਂ ਟੂਟੀ ਲੱਗੀ ਆ ਪਰ ਉਹ ਪਰੇ ਆ, ਮਤਲਬ ਜਿੱਦਾਂ ਕਹਿ ਲਓ ਵੀ ਇੱਕ ਜਗ੍ਹਾ ਫਿਕਸ ਨਹੀਂ, ਉਹ ਪਾਈਪ ਨਾਲ ਲੱਗੀ ਹੋਈ ਆ ਤੇ ਉੱਧਰ ਜਾ ਕੇ ਪਾਣੀ ਭਰਨਾ ਪੈਂਦਾ। ਤੇ ਇੱਥੇ ਲਿਆ ਦਿੱਤਾ ਸਮਾਨ, ਆਹ ਮੈਡਮ ਨੇ ਇੱਥੇ ਧੋ ਲੈਣਾ ਹੁਣ। ਦੇਖੋ ਆਹ ਬਾਲਟੀ ਦੇ ਵਿੱਚ ਧੋ ਲਿਆ ਵਾ ਤੇ ਨਾਲ ਟੋਕਰੀ ਪਈ ਆ, ਉਹਦੇ ਵਿੱਚ ਰੱਖ ਲੈਣਾ। ਠੀਕ ਹੈ ਇੱਦਾਂ ਹੀ।
ਹੋਰ ਬਹੁਤ ਵਧੀਆ। ਆਹ ਦੇਖਿਆ ਕਿੰਨੀ ਮੌਜ ਆ ਉੱਪਰ ਛੱਤ ਦੀ ਹਨਾ, ਪਾਣੀ ਡਿੱਗੀ ਜਾਏ ਜਿੱਥੇ ਮਰਜ਼ੀ, ਜੋ ਮਰਜ਼ੀ ਹੋਈ ਜਾਵੇ, ਕੋਈ ਟੈਨਸ਼ਨ ਨਹੀਂ ਹੈਂ।
ਤੇ ਕੋਈ ਡੁੱਲ ਜੇ ਕੋਈ ਛਿੱਟਾ ਪੈ ਜਾਏ ਕੋਈ ਚੱਕਰ ਨਹੀਂ।
ਤੇ ਵਧੀਆ ਵਾ।
ਬਾਹਰ ਜਾਣ ਲੱਗੇ ਸ਼ਾਮ ਨੂੰ ਝਾੜੂ ਕੱਢ ਕੇ ਸਫਾਈ ਕਰ ਦੇਣੀ।
ਝਾੜੂ।
ਲਓ ਜੀ, ਸਾਗ ਧੋ ਲਿਆ ਸੀ, ਧੋਣ ਤੋਂ ਬਾਅਦ ਹੁਣ ਇਹਦੀ ਕਟਿੰਗ ਤੇ ਹੁਣ ਫਟਾਫਟ ਕੱਟ ਕੇ ਕਰ ਦੇਣਾ ਮੈਂ। ਪੱਤੇ ਦਾ ਹੀ ਹੈਗਾ ਵਾ, ਫਟਾਫਟ ਕੱਟਿਆ ਜਾਣਾ ਤਾਂ।
ਮੈਂ ਬਾਲ ਦੇਣਾ ਚੁੱਲ੍ਹਾ
ਆਹ ਬਾਲੋ।
ਤੇ ਚੁੱਲ੍ਹਾ ਬਾਲ ਕੇ ਤੇ ਫਿਰ ਉਹਦੇ 'ਚ ਚਾੜ ਦੇਣਾ ਸਾਗ ਨੂੰ। ਆਹ ਦੇਖੋ ਜੀ, ਚੁੱਲ੍ਹਾ ਬਾਲਣ ਲੱਗਾ ਸੀ ਤੇ ਮਾਚਿਸ ਮੈਡਮ ਥੱਲੇ ਭੁੱਲਿਆ ਸੀ ਤੇ ਹੁਣ ਮੈਂ ਜੁਗਾੜ ਲਾਇਆ। ਆਹ ਹੀਟਰ ਪਿਆ ਸੀ ਉੱਪਰ, ਹੀਟਰ ਅੱਗ ਬਾਲ ਲਈ, ਹੀਟਰ ਲਾ ਲਿਆ ਤੇ ਇੱਥੋਂ ਆਪਾਂ ਕਾਗਜ਼ ਨੂੰ ਅੱਗ ਲਾ ਕੇ ਤੇ ਦੇ ਦੇਣੀ ਚੁੱਲ੍ਹੇ 'ਚ। ਆਹ ਦੇਖੋ ਜੀ, ਮੈਂ ਅੱਗ ਬਾਲ ਲਈ ਆ, ਇਹਦੇ ਵਿੱਚ ਕਾਗਜ਼ ਨੂੰ ਅੱਗ ਲੱਗ ਗਈ ਹੈ ਹੀਟਰ ਤੋਂ ਤੇ ਆਪਾਂ ਬਾਲ ਦੇਣੀ ਚੁੱਲ੍ਹੇ 'ਚ। ਹਾਂਜੀ।
ਮੈਂ ਕਿਹਾ ਐਵੇਂ ਥੋੜੀ ਕਹਿੰਦੇ ਆ ਜਿਹੜੇ ਪੰਜਾਬੀ ਹੁੰਦੇ ਆ ਜੁਗਾੜੀ ਹੁੰਦੇ ਆ, ਹਨਾ?
ਹੂੰ।
ਦੇਖ ਲਓ, ਜੁਗਾੜ ਲਾ ਲਿਆ ਵਾ।
ਆਹ ਅੱਗ ਲਾ ਲਈ ਆਪਾਂ।
ਵਧੀਆ ਕੀਤਾ, ਨਹੀਂ ਤੇ ਜਾਣਾ ਪੈਣਾ ਸੀ ਥੱਲੇ।
ਆਹ ਸਾਡੇ ਕੋਲ ਚੁੱਲ੍ਹਾ ਵਾ ਇੱਥੇ, ਇੱਥੇ ਚੁੱਲ੍ਹੇ 'ਚ ਲਾਉਣੀ ਅੱਗ। ਆ ਆਹ ਚੁੱਲ੍ਹਾ ਸਾਡਾ।
ਲਓ ਜੀ, ਇੰਨਾ ਕੁ ਕੱਟਿਆ ਗਿਆ, ਹੁਣ ਇੰਨਾ ਕੁ ਪਾਇਆ ਹੀ ਆਪਾਂ, ਹਨਾ?
ਦਸ। ਹੂੰ, ਉਧਰ ਅੱਗ ਬਾਲਤੀ ਹੈ।
ਚਲੋ ਵਧੀਆ ਹੋਇਆ ਕਰ ਤੇ ਗਏ ਸਰਦਾਰ ਹੋਣੀ, ਥੋੜਾ ਜਿਹਾ ਕੰਮ ਵਧੀਆ ਕਰਕੇ ਗਏ ਆ, ਅੱਗ ਵੀ ਬਾਲ ਗਏ ਤੇ ਪਰ ਕੰਧ ਕਾਲੀ ਕਰ ਦੇਣ ਲੱਗੇ ਸੀਗੇ। ਪਹਿਲਾਂ ਵੀ ਇਹੀ ਆ ਚੁੱਲ੍ਹਾ ਬਣਾਇਆ ਹੋਇਆ ਸੀ ਇੱਥੇ ਤੇ ਪਰ ਉਹ ਬਾਲਿਆ ਹੀ ਨਹੀਂ ਸੀ ਕਦੀ।
ਹਾਂ,
ਆਂਟੀ ਸਾਡੇ ਇੱਕ ਰਹਿੰਦੇ ਸੀਗੇ ਹੈਂ,
ਉਹ ਮੀਆਂ ਨੇ ਮੀਆਂ ਦੀ ਭੇਟ ਚੜ ਗਿਆ, ਮੀਆਂ ਦੀ ਗਲ ਗੁਲ ਗਿਆ। ਨਹੀਂ, ਥੋੜੀ ਚਿਰ ਬਾਲਿਆ, ਇੱਕ ਅੱਧੀ ਵਾਰੀ ਬਾਲਿਆ।
ਮੀਆਂ ਜੀ ਗੱਲ ਬਾਰਿਸ਼ਾਂ ਜੀ ਗੱਲ ਇੱਕ ਅੱਧੀ ਵਾਰੀ ਆਂਟੀ ਨੇ ਬਣਾਇਆ ਸਾਗ, ਉਹ ਰਹਿੰਦੇ ਸੀ ਨਾ।
ਹਾਂ, ਤੇ ਹੁਣ ਇਹ ਚੱਕਵਾਂ ਵਾ,
ਹੁਣ ਚੱਕਮਾ ਇਹ ਲਿਆਂਦਾ ਸੀ ਤੱਲਣ ਸਾਹਿਬ ਤੋਂ ਤੇ ਟੁੱਟ ਗਿਆ ਵਾ।
ਥੋੜਾ ਜਿਹਾ ਟੁੱਟ ਗਿਆ ਅੱਗੇ।
ਹੁਣ ਮੈਂ ਰੱਖਾਂਗੀ ਪਹਿਲਾਂ ਪਾਣੀ।
ਹਾਂ, ਆਹ ਇੱਕ ਟੱਪਾ ਇਹਨਾਂ, ਇਹਨੂੰ ਰਾਤ ਨੂੰ ਤਾਂ ਢੱਕ ਜੀਦਾ ਜਦੋਂ ਕਿਤੇ ਬਾਰਿਸ਼ ਬੁਰਸ਼ ਹੋਵੇ। ਤੇ ਤੇ ਮੈਡਮ ਨੇ ਪੋਜੀਸ਼ਨ ਸੰਭਾਲ ਲਈ ਆਪਣੀ। ਸਾਗ ਹੁਣ ਬਣ ਜਾਣਾ, ਦੇਖਿਓ ਸਾਡਾ ਕਰਾਰਾ। ਹਾਂ,
ਲਓ ਜੀ, ਜਿੰਨਾ ਕੁ ਕੱਟਿਆ ਸੀ ਉਨਾ ਕੁ ਮੈਂ ਪਾਤਾ ਹੁਣ ਇਹਦੇ ਵਿੱਚ ਤੇ ਹੁਣ ਮੈਂ ਫੇਰ ਚੱਲੀ ਆ, ਥੋੜਾ ਜਿਹਾ ਹੋਰ ਜਿਹੜਾ ਵਾ ਕੱਟ ਕੇ ਤੇ ਵਿੱਚ ਪਾ ਦਾਂਗੇ।
ਧੁੱਪ ਬਹੁਤ ਤਿੱਖੀ ਹੋ ਗਈ ਤੇ ਮੈਂ ਹੁਣ ਆਪਣਾ ਲੱਗਾ ਜੀ ਇੱਕ ਹੋਰ ਜੁਗਾੜ ਕਰਨ। ਉਹ ਜਿਹੜੇ ਮੇਰੇ ਪਿੱਛੇ ਤੁਸੀਂ, ਉਹ ਮੇਰੇ ਪਿੱਛੇ ਨਹੀਂ, ਮੈਂ ਉਹ ਤੁਹਾਨੂੰ ਦਿਖਾਉਣਾ ਪਰਲੇ ਪਾਸੇ ਜਿੱਥੇ ਹਰਾ ਨੈਟ ਲੱਗਾ, ਉਹਦੇ ਨਾਲ ਹੀ ਇੱਕ ਆਪਾਂ ਹੁਣ ਚਾਦਰ ਬੰਨ੍ਹ ਦੇਣੀ ਆ। ਤੇ ਹਾਂ, ਉਹਨਾਂ ਫਿਰ ਇਹ ਹੋ ਜਾਣਾ ਵੀ ਚਲੋ ਥੋੜੀ ਛਾਂ ਹੋ ਜਾਣੀ ਆ, ਫਿਰ ਸਾਗ ਸਾਡਾ ਬਣ ਕੇ ਤਿਆਰ ਹੋ ਚੱਲਾ।
ਤੀਜਾ ਕੱਢ ਸ਼ੁਰੂ। ਇੱਕ ਗੱਲ ਮੰਨਣੀ ਪਊਗੀ, ਸਰਦਾਰ ਜੀ ਹੈਗੇ ਬੜੇ ਜੁਗਾੜੀ ਆ, ਹਰ ਚੀਜ਼ ਦਾ ਜੁਗਾੜ ਲਾ ਲੈਂਦੇ ਆ। ਜੇ ਮੈਂ ਕਿਹਾ ਫੋ- ਫੋਕ ਨਹੀਂ ਲੈ ਕੇ ਆਂਦੇ ਆਪਾਂ ਅੱਗੇ, ਤੇ ਕਹਿੰਦੇ ਫੋਕ ਕੀ ਕਰਨੇ, ਚਮਚੇ ਨਾਲ ਖਾ ਲੈਂਦੇ ਆਪਾਂ, ਹੈਂ ਜੇ ਮਾਚਸ ਨਹੀਂ।
ਹਾਂ, ਜੁਗਾੜ। ਹੂੰ
ਹੁਣ ਮੈਂ ਕਿਹਾ ਥੱਲੇ ਚੱਲੀ ਮੈਂ ਰੋਟੀ ਬਣਾ ਕੇ, ਥੱਲੇ ਮੱਕੀ ਦੀਆਂ ਰੋਟੀਆਂ ਥੱਲੇ ਲਾ ਲੈਣੇ ਜਾ ਕੇ। ਕਹਿੰਦੇ ਨਹੀਂ, ਤੂੰ ਔਖੀ ਸੌਖੀ ਰੋਟੀਆਂ ਬਣਾ ਦੇ ਤੇ ਆਪਾਂ ਬਹਿ ਕੇ ਸ਼ਾਮੇ ਖਾਵਾਂਗੇ।
ਤੇ ਬਹਿ ਕੇ ਮੈਂ ਕਿਹਾ ਛਾਵੇਂ ਖਾਵਾਂਗੇ, ਚਾਦਰ ਲਾ ਦਿੰਦੇ ਆ ਉੱਥੇ ਤੇ ਖਾਣੀ ਆਪਾਂ ਉੱਥੇ, ਕਿਉਂ ਅੱਜ ਛੁੱਟੀ ਹੈ।
ਹੈਗੇ ਜੁਗਾੜੀ ਹੈ।
ਤੇ ਹੁਣ ਮੈਂ ਲੱਗਾ ਚਾਦਰ ਲਾਉਣ, ਤੁਹਾਡੇ ਸਾਹਮਣੇ ਲਾਉਣੀ, ਦੇਖਿਓ ਜੀ। ਇਹ ਆਪਾਂ ਬੰਨ ਕੇ ਹੁਣ ਤਿਆਰ ਹੋ ਗਈ, ਚਾਦਰ ਬੰਨਤੀ ਹੈ, ਛਾਂ ਲਈ ਜੁਗਾੜ ਕਰਤਾ। ਚਲੋ ਜੀ, ਹੁਣ ਛਾਵੇਂ ਬਹਿ ਕੇ ਰੋਟੀ ਖਾਵਾਂਗੇ।
ਭਰਿਆ ਸੀ ਦੇਖੋ ਅੱਜ, ਆ ਦੇਖੋ ਜੀ ਪਤੀਲਾ ਭਰਿਆ ਸੀ।
ਹਲੋ ਦੇਖੋ,
ਅੱਜ ਕੱਲ ਚਟਨੀ ਵਾਂਗੂ ਬਣਦਾ ਵਾ, ਕਿਉਂਕਿ ਪੱਤੇ ਦਾ ਹੀ, ਗੰਦਲਾਂ ਦਾ ਬਥੇਰਾ ਖਾਧਾ ਸੀ ਤੇ ਹੁਣ ਜਾਂਦੀ ਵਾਰ ਦਾ ਪੱਤੇ ਦਾ ਹੀ ਬਿਲਕੁਲ ਥੋੜਾ ਜਿਹਾ ਬਣਿਆ ਵਾ।
ਆਹ ਦੇਖੋ ਜੀ, ਸਾਗ ਲਈ ਤੜਕਾ ਤੇਜ਼ ਹੋ ਰਿਹਾ।
ਧੁੱਪ ਬਹੁਤ ਲੱਗ ਰਹੀ ਆ ਹੁਣ ਤੇ ਪੰਗਾ ਤੇ ਲੈ ਲਿਆ ਵਾ।
ਹੂੰ ਧੁੱਪ ਤੇ ਬਹੁਤ ਤਿੱਖੀ ਹੈ।
ਮੈਂ ਕਿਹਾ ਕਹਿੰਦੇ ਸਾਗ ਚੁੱਲ੍ਹੇ ਤੇ ਖਾਣਾ ਵਾ, ਚੁੱਲ੍ਹੇ ਦਾ ਬਣਿਆ ਹੋਇਆ, ਬਹੁਤ ਦੇਰ ਹੋਈ ਬਣਾਇਆ ਨਹੀਂ। ਇੱਧਰੋਂ ਉੱਧਰੋਂ ਆ ਜਾਂਦਾ ਸੀ ਬਣਿਆ ਤੇ ਦੋ ਜਣੇ ਆ, ਖੇਚਲ ਕੀਤੀ ਨਹੀਂ ਕਦੀ। ਸਰਦੀਆਂ ਚ ਐਤਕੀ ਘੱਟ ਹੀ ਬਣਾਇਆ।
ਕਹਿੰਦੇ ਖਾਣਾ ਵੀ ਚੁੱਲ੍ਹੇ ਦਾ ਤੇ ਫਿਰ ਛੁੱਟੀ ਵਾਲੇ ਦਿਨ ਹੀ। ਮੈਂ ਕਿਹਾ ਬਣਨਾ ਤੇ ਅੱਜ ਧੁੱਪ ਹੈਗੀ ਵੀ ਹੈ, ਹਵਾ ਵੀ ਹੈ, ਤਾਂ ਤੇ ਸਹੀ ਹੈ ਥੋੜਾ ਜਿਹਾ, ਪਰ
ਉਹਦੀ ਲਾਈਟ ਪੈ। ਚਲੋ ਆ ਲੈ, ਬੋਲੋ ਬੋਲੋ ਬੋਲੋ।
ਸਾਗ ਸੜ ਗਿਆ ਨਾ, ਨਾਲ ਲੱਗ ਗਿਆ, ਪਾਣੀ ਨਹੀਂ ਪਾਉਣਾ ਸੀ ਮੈਂ। ਲਓ ਜੀ, ਸਾਗ ਨੂੰ ਵੀ ਤੜਕਾ ਲੱਗ ਗਿਆ, ਇਹ ਵੀ ਹੋ ਗਿਆ ਤਿਆਰ ਆਪਣਾ।
ਤੇ ਸਿਆਲਾਂ ਦੇ ਵਿੱਚ ਹੀ ਆ।
ਸਰਦੀਆਂ 'ਚ ਹੀ ਵਧੀਆ ਲੱਗਦਾ, ਪਰ ਅੱਜ ਬਹੁਤ ਔਖਾ ਸੀ। ਸਵੇਰੇ ਸਵੇਰੇ ਤੇ ਲੱਗਦਾ ਸੀ ਵੀ ਸਹੀ ਹੈ।
ਲਓ ਜੀ, ਸ਼ੁਰੂ ਹੋ ਗਿਆ ਜੀ ਮੱਕੀ ਦੀ ਰੋਟੀ ਦਾ ਪ੍ਰੋਸੈਸ।
ਤੇ
ਕਿੱਦਾਂ ਦਾ ਲੱਗ ਰਿਹਾ, ਬੋਲ ਕੁਛ।
ਹੂੰ ਵਧੀਆ ਲੱਗਣ ਡਿਆ, ਪਰ ਗਰਮੀ ਕਰਕੇ ਬੋਲਤੀ ਬੰਦ ਹੋ ਗਈ।
ਤੇ ਗਰਮੀ ਕਰਕੇ ਬੋਲ ਹੀ ਬੰਦ ਹੋ ਗਈ। ਥੱਲੇ ਪਤੀਲਾ ਵੀ ਖਿਸਕ ਰਿਹਾ ਨਾ
ਸਾਰੇ ਤੇ ਜੁਗਾੜ ਲਾਏ ਆਪਾਂ ਤੇ ਕਰੀਏ ਕੀ, ਤਾਂ ਨਹੀਂ ਮੈਨੂੰ ਵਧੀਆ ਲੱਗਦਾ।
ਥੱਲੇ ਥੱਲੇ।
ਵਧੀਆ ਵੀ ਲੱਗਦਾ ਵੀ ਖੁੱਲੇ ਚ ਆ ਕੇ ਬਣਾਈਏ, ਰੋਟੀ ਪਾਣੀ ਬਣਾਈਏ, ਸਾਰਾ ਕੁਝ ਪੱਕਾ ਅੱਡਾ ਹੋਣਾ ਚਾਹੀਦਾ,
ਮਤਲਬ ਮਤਲਬ ਪੱਕਾ ਅੱਡਾ ਬਣਾਈਏ ਨਾ ਕੋਈ ਇਦਾਂ, ਜਿੱਦਾਂ ਫੱਟੀ ਹੈ ਨਾ, ਥੋੜਾ ਲੰਮਾ ਫੱਟਾ ਜਿਹਦੇ ਤੇ ਕੋਈ ਆਟਾ ਆ ਜੇ ਤੇ ਪਰਾਤ ਆ ਜੇ, ਡੂੰਘਾ ਆ ਜੇ।
ਕਿਉਂਕਿ ਸਰੀਰ ਹੈਗਾ ਮੇਰਾ ਭਾਰਾ ਤੇ ਮੇਰੇ ਤੋਂ ਇੰਨਾ ਬੈਠਿਆ ਨੀ ਜਾਂਦਾ ਨੀਚੇ।
ਹੂੰ
ਤੇ ਵੀ ਚਲੋ ਕਦੀ ਕਦੀ ਕਰ ਲਈਦਾ ਵਾ ਠਈ ਠੱਪਾ,
ਚਲੋ ਕਮੀਆਂ ਦਾ ਪਤਾ ਲੱਗ ਗਿਆ ਪੇਸ਼ੀਆਂ ਦਾ, ਉਹ ਫਿਰ ਕਰਦੇ ਪੂਰੀਆਂ ਜੀ। ਕੋਈ ਫੱਟਾ ਬਣਾਉਂਦੇ ਇੱਥੇ, ਜਿਹੜਾ ਉੱਤੇ ਰੱਖਿਆ, ਉੱਥੇ ਸਮਾਨ ਰੱਖ ਲਿਆ, ਆਟਾ, ਪਰਾਤ, ਡੂੰਘਾ, ਪਾਣੀ ਵਾਲਾ।
ਕਦੇ ਕਦੇ ਕਰ ਬਣਾਉਣਾ ਹੁੰਦਾ ਆਪਾਂ ਛੱਤ ਤੇ, ਇਸ ਕਰਕੇ ਜ਼ਿਆਦਾ ਨਹੀਂ ਸੀਰੀਅਸ ਲੈ ਰਹੇ ਇਹਨਾਂ ਚੀਜ਼ਾਂ ਨੂੰ।
ਹੂੰ ਚਲੋ ਜੀ।
ਸੇਕ ਬਹੁਤ ਪੈ ਜਾਂਦੇ ਆ, ਬਹੁਤ ਜ਼ਿਆਦਾ ਬੁਰਾ ਹਾਲ ਹੈ।
ਪਹਿਲਾਂ ਜਿੱਦਾਂ ਨਵੀਆਂ ਨਵੀਆਂ ਜੋ ਸਿੱਖੀਆਂ ਤਾਂ ਉਹ ਕਰਦੇ ਸੀ ਚਕਲੇ ਤੇ,
ਪਹਿਲਾਂ ਮੈਨੂੰ ਬਣਾਉਣੀਆਂ ਨਹੀਂ ਆਉਂਦੀਆਂ,
ਚਕਲੇ ਤੇ ਕਰਦੀ ਨਾ ਉਹ ਗੋਲ ਪਾੜ ਕੇ, ਉਹ ਕੀ ਕਹਿੰਦੇ ਤੇ ਲਿਫਾਫਾ ਚਕਲਾ ਟਾਈਪ ਪਾੜ ਕੇ ਤੇ ਚਕਲੇ ਤੇ ਰੱਖ ਲੈਣਾ, ਥੱਪ ਥੱਪ ਥੱਪ।
ਲਿਫਾਫਾ ਭੈਣ ਜੀ ਨੇ ਸਿਖਾਈਆਂ ਸੀ। ਸਾਡੇ ਵੱਡੇ ਭੈਣ ਜੀ ਝੂਰੇ ਵਾਲੇ, ਉਹ ਇੱਕ ਵਾਰੀ ਆਏ ਮੇਰੇ ਠੰਡ ਹੁੰਦੇ ਸੀ ਨਾ ਉਦੋਂ, ਤੇ ਮੈਂ ਕਿਹਾ ਮੈਨੂੰ ਨਹੀਂ ਬਣਾਉਣੀ ਆਉਂਦੀ ਰੋਟੀ ਮੱਕੀ ਦੀ, ਤੁਸੀਂ ਕਿੱਦਾਂ ਬਣਾਉਂਦੇ?
ਹਾਂ
ਉਹ ਫਿਰ ਕਹਿੰਦੇ ਆ ਜਾ ਤੈਨੂੰ ਸਿਖਾਵਾਂ। ਉਹਨਾਂ ਨੇ ਮੈਨੂੰ ਨਾ ਉੱਤੇ ਸਿਖਾਈਆਂ ਸੀਗੀਆਂ, ਚਕਲੇ ਦੇ ਉੱਤੇ ਲਿਫਾਫਾ ਰੱਖ ਕੇ ਉਹਦੇ ਉੱਤੇ।
ਹਾਂ
ਤੇ ਹੁਣ ਆਪਾਂ ਇੰਨੇ
ਹੁਣ ਹੁਣ ਇਦਾਂ ਆਂਦੀ ਵੀ ਹੁਣ ਹੱਥ ਨਾਲ ਥੱਪ ਥੱਪ ਕਰ ਲਓ ਤਾਂ ਡਿੱਗਦੀ ਨਹੀਂ ਰੋਟੀ, ਹਨਾ।
ਹੁਣ ਇੰਨੇ ਕੁ ਐਕਸਪਰਟ ਹੋ ਗਏ ਆ ਤੇ
ਹਾਂ, ਆ ਦੇ ਹੁਣ ਆਪੇ ਲੰਬੀ ਹੋ ਜਾਣੀ, ਗੋਲ ਹੋ ਜਾਣੀ,
ਹੁਣ ਮੱਤਾਂ ਦੇਈਦੀਆਂ ਵੀਹਾਂ ਨੂੰ, ਏਦਾਂ ਕਰੋ, ਏਦਾਂ ਕਰੋ। ਹਾਏ ਤੁਹਾਨੂੰ ਉੱਤੇ ਬਣਾਉਣੀ ਨਹੀਂ ਆਉਂਦੀ, ਹੁਣ ਏਦਾਂ ਕਹੀਦਾ ਜੇ ਆਪਣਾ ਵੇਲਾ ਭੁੱਲ ਗਿਆ।
ਆਪਣਾ ਆਪਣਾ ਵੇਲਾ ਹੋ ਜਾਂਦਾ।
ਤੇ ਹੁਣ ਆਪਾਂ ਜੇ ਕੋਈ ਆਉਂਦੀ ਹੈ ਵਿਚਾਰੀ ਕੁੜੀ ਜਾਂ ਨੂੰਹ, ਤੇ ਉਹ ਵਿਚਾਰੀ ਕਹੂਗੀ ਬਣਾਉਣੀ ਨਹੀਂ ਆਉਂਦੀ, ਕਹੀਦਾ ਲੈ ਕਿਹੜੀ ਵੱਡੀ ਗੱਲ ਹੈ। ਪਰ ਆਪਾਂ ਵੀ ਇਸ ਸਟੇਜ ਤੋਂ ਲੰਘੇ, ਵੱਡੀ ਹੈ, ਪਰ ਕਹਿ ਦਈਦਾ ਆਪਾਂ ਹਨਾ।
ਹਾਂ, ਕੋਈ ਵੀ ਚੀਜ਼ ਸਿੱਖਣੀ ਹੈ, ਥੋੜਾ ਟਾਈਮ ਤਾਂ ਲੱਗਦਾ ਹੀ ਹੈ।
ਪਹਿਲਾਂ ਕਹਿੰਦੇ ਸੀ ਕਿ ਮੰਮੀਆਂ ਪਤਾ ਨਹੀਂ ਕਿੱਦਾਂ ਬਣਾ ਲੈਂਦੀਆਂ ਇੱਦਾਂ ਰੋਟੀ, ਤੇ ਉਮਰ ਦੇ ਹਿਸਾਬ ਨਾਲ ਹੀ ਕਹਿੰਦੇ ਸਾਰੇ ਕੰਮ ਆਉਂਦੇ ਆ ਬੰਦੇ।
ਸਾਗਰ ਦੀ ਵਹੁਟੀ ਲੈਂਦੀ ਰੋਟੀ ਪਕਾ,
ਸਾਗਰ ਦੀ ਵਹੁਟੀ ਕਹਿੰਦੀ ਇਹ ਟਿੱਕਾ ਸਕਾ।
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਇੱਥੇ ਲਖਵੀਰ ਦੀ ਵਹੁਟੀ ਲੈਂਦੀ ਰੋਟੀ ਪਕਾ ਮੱਕੀ ਦੀ।
ਲਓ ਜੀ, ਵਾਹਿਗੁਰੂ ਸੱਚੇ ਪਾਤਸ਼ਾਹ।
ਆ ਲਓ ਜੀ, ਚਲੋ ਜੀ।
ਮੈਂ ਕਿਹਾ ਤੁਸੀਂ ਥਾਲੀ ਫੜਾ ਦਿੰਦੇ ਮੈਨੂੰ ਤੇ ਮੈਂ ਤੁਹਾਨੂੰ ਰੋਟੀ ਪਾ ਦਾਂ, ਖਾ ਲਓ ਗਰਮ ਗਰਮ।
ਨਹੀਂ ਮੈਂ ਥੱਲੇ ਜਾਣਾ, ਮੈਂ ਉਹ ਦਹੀਂ ਲਿਆਉਣਾ ਵਾ ਥੱਲੇ ਜਾ ਕੇ ਪਹਿਲਾਂ। ਲੱਸੀ ਵੀ ਰਹਿੰਦੀ ਲੱਸੀ ਵੀ ਥੱਲੇ ਹੀ ਹੈ, ਤੇ ਫਿਰ ਇਕੱਠੇ ਬਹਿ ਕੇ ਖਾ ਲਾਂਗੇ।
ਲੱਸੀ ਵੀ ਥੱਲੇ ਹੋਣੀ, ਜਾਓ ਲਿਆਓ ਫਿਰ, ਮੈਂ ਲਿਆਓ ਫਿਰ, ਜਾਓ ਦੌੜ ਕੇ, ਰੋਟੀਆਂ ਤੇ ਪੱਕ ਚੱਲੀਆਂ ਫਿਰ।
ਹਾਂ ਠੀਕ ਹੈ, ਚੰਗਾ। ਲਓ ਜੀ, ਫਾਈਨਲੀ ਇੰਨੀ ਮਿਹਨਤ ਕਰਨ ਤੋਂ ਬਾਅਦ ਆਪਾਂ ਆਪਣੇ ਲਾਸਟ ਮੁਕਾਮ ਤੇ ਪਹੁੰਚ ਗਏ ਹਾਂ। ਤੇ ਸਾਗ, ਮੱਕੀ ਦੀ ਰੋਟੀ, ਲੱਸੀ, ਦਹੀਂ, ਸਲਾਦ ਸਭ ਕੁਝ ਸੱਜ ਕੇ ਹਾਜ਼ਰ ਹੈ। ਹਾਂਜੀ, ਕਿੱਦਾਂ ਲੱਗਾ?
ਬਹੁਤ ਬਹੁਤ ਮਿਹਨਤ ਲੱਗਦੀ ਆ, ਅੱਜ ਗਰਮੀ ਬਹੁਤ ਲੱਗੀ, ਅੱਜ ਨਹੀਂ ਇੰਨਾ ਵਧੀਆ ਲੱਗਾ ਸਾਗ। ਪਹਿਲਾਂ ਚਾਅ ਸੀ, ਜਿੱਦਾਂ ਠੰਡਾ ਠੰਡਾ ਮੌਸਮ ਸੀ ਉਦੋਂ ਵਧੀਆ ਲੱਗਾ, ਪਰ ਹੁਣ ਬਹੁਤ ਔਖੀ ਮੈਂ ਮੱਕੀ ਦੀ ਰੋਟੀ ਬਣਾਈ ਉੱਥੇ ਬਹਿ ਕੇ।
ਕਿਉਂਕਿ ਟਾਈਮ ਬਹੁਤ ਹੋ ਗਿਆ।
ਤੇ ਟਾਈਮ ਤੇ ਚਲੋ ਕੋਈ ਨਹੀਂ, ਪਰ ਗਰਮੀ ਵੀ ਲੱਗਣ ਡਈ ਹੁਣ ਨਾ।
ਹੂੰ ਹੂੰ
ਤੇ ਹੁਣ ਤੁਸੀਂ ਖਾ ਕੇ ਦੱਸੋ ਕਿੱਦਾਂ ਬਣੀ ਹੈ, ਵਧੀਆ ਲੱਗਾ? ਵਧੀਆ ਬਣਾ ਬਣਿਆ। ਚਲੋ
ਦੇਖੋ ਜੀ, ਮਹਾਰਾਜ ਦਾ ਲੱਖ ਲੱਖ ਸ਼ੁਕਰ ਹੈ। ਦੇਖੋ ਸਾਡੇ ਅੱਗੇ ਥਾਲੀ ਸੱਜੀ ਪਈ ਹੈ ਤੇ ਆ ਜਾਓ ਤੁਸੀਂ ਵੀ ਛਕੋ ਸਾਰੇ।
ਹੂੰ ਕਿੱਦਾਂ?
ਬਹੁਤ ਵਧੀਆ ਬਣਿਆ, ਬਹੁਤ, ਹਾਂ ਹਾਂ ਬਹੁਤ ਵਧੀਆ
ਪੱਤੇ ਦਾ ਹੀ ਕਿੰਨੇ ਰੰਗਾਂ ਦਾ ਬਣਿਆ, ਕਿੰਨੇ ਨਾਲ ਕਿੰਨੇ ਭਾਂਤ ਪਾਏ, ਸਤਰੰਗਾ, ਬਹੁਤ ਕੁਝ ਪਾਇਆ ਇਹਦੇ ਵਿੱਚ।
ਸਤਰੰਗਾ ਸਾਗ ਬਣਿਆ ਜੀ। ਸੱਤ ਚੀਜ਼ਾਂ ਪਾਈਆਂ ਵਿੱਚ ਸਤਰੰਗਾ ਕਹਿ ਲਓ। ਤੇ ਵਧੀਆ ਲੱਗਾ ਜੀ, ਬਹੁਤ ਵਧੀਆ ਵਾ, ਨਾਲ ਲੱਸੀ ਆ, ਸਭ ਕੁਝ ਆ। ਹਾਂਜੀ, ਮੈਨੂੰ ਖਾ ਲਿਆ, ਹੁਣ ਕਿੱਦਾਂ ਲੱਗਾ ਸਾਗ?
ਸਾਗ ਤੇ ਬਹੁਤ ਵਧੀਆ ਬਣਿਆ ਵਾ, ਜਿੱਦਾਂ ਜਾਂਦੀ ਵਾਰ ਦਾ ਵੀ ਸਵਾਦ ਲੱਗਦਾ ਹੁੰਦਾ, ਆਂਦੀ ਵਾਰ ਦਾ ਵੀ ਉਹ ਵਾਲਾ ਵਾ।
ਬਹੁਤ ਧੂੰ ਨਿਕਲ ਗਿਆ।
ਗੰਦਲਾਂ ਦਾ ਤਾਂ ਖਾਂਦੇ ਰਹੇ ਸਾਰੀਆਂ ਸਰਦੀਆਂ, ਉਹ ਆਪਣੀ ਜਗ੍ਹਾ ਹੀ ਆਪਣੀ ਜਗ੍ਹਾ।
ਹੂੰ ਇਹ ਤੋਰੀ ਵਾਲਾ ਢਾਬ ਨਾ ਜਿਹੜਾ ਪੱਤਾ ਟਾਈਪ ਹੈ ਨਾ।
ਤੋਰੀਆ ਨਹੀਂ,
ਨਹੀਂ ਨਹੀਂ ਨਹੀਂ, ਇਦਾਂ ਮੈਂ ਗੱਲ ਕਰਦਾ, ਜਿਹੜਾ ਤੋਰੀਆਂ ਦੇ ਪੱਤੇ ਪੱਤੇ ਹੁੰਦੇ ਨੇ ਪਹਿਲਾਂ, ਫੇਰ ਹੀ ਸਰੋਂ ਹੁੰਦੀ ਬਾਅਦ ਚ।
ਬਹੁਤ ਵਧੀਆ, ਬਹੁਤ ਟੇਸਟੀ ਬਣਿਆ।
ਹੂੰ ਚਲੋ
ਇਹ ਹੁਣ ਸਾਗ ਹੁਣ ਮਿਲਣਾ ਸਾਨੂੰ ਜਾ ਕੇ ਸਤੰਬਰ ਚ, ਜੁਲਾਈ ਦਾ ਖਾਵਾਂਗੇ ਉਦਾਂ,
ਹਾਂ, ਚਲਾਈ ਦਾ ਹੋ ਜਾਣਾ। ਹਾਂ,
ਪਰ ਜਿਹੜਾ ਇਹ ਵਾਲਾ ਇਹ ਸਤੰਬਰ ਚ ਆਉਂਦਾ ਹੁੰਦਾ ਜਾ ਕੇ।
ਚਲਾਈ ਅਸੀਂ ਲਾਤੀ ਹੈ ਲਾਲ ਰੰਗ ਦੀ, ਉਹ ਵੀ ਤੁਹਾਨੂੰ ਕਿਸੇ ਦਿਨ ਦਿਖਾਵਾਂਗੇ। ਚਲੋ ਮਿਲਦੇ ਹਾਂ ਜੀ ਫਿਰ।
ਨਜ਼ਾਰਾ ਹੀ ਲੱਗ ਗਿਆ ਮੱਕੀ ਚੁੱਲ੍ਹੇ ਦੀ ਰੋਟੀ ਦਾ। ਮਿਹਨਤ ਤੇ ਜ਼ਰੂਰ ਲੱਗਦੀ ਆ, ਪਰ ਵਾਕਈ।
ਤੇ ਆ ਜਾਓ ਤੁਸੀਂ ਵੀ ਛਕੋ ਸਾਰੇ, ਤੇ ਵੀਡੀਓ ਸਾਡੀ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਅਸੀਂ ਪਾਤੀ ਤੁਹਾਨੂੰ ਤੇ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਦੱਸਿਓ, ਤੇ ਨਾਲ ਹੀ ਵੀਡੀਓ ਸ਼ੇਅਰ ਵੀ ਕਰ ਦਿਓ, ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।